ਮੈਨੂੰ ਵੈਸੇ ਇਦਾਂ ਲੱਗਿਆ ਵੀ ਲੇਡੀਜ਼ ਘਰ ਜੋਗੀਆਂ ਹੀ ਰਹਿ ਜਾਂਦੀਆਂ, ਉਹਨਾਂ ਨੂੰ ਆਪਣੇ ਹਸਬੈਂਡ ਤੇ ਡਿਪੈਂਡ ਰਹਿਣਾ ਪੈਂਦਾ ਵੀ ਕੋਈ ਵੀ ਚੀਜ਼ ਪੈਸੇ ਵਾਸਤੇ, ਕਿਸੇ ਵੀ ਚੀਜ਼ ਵਾਸਤੇ। ਤੇ
ਵੀ ਤੁਹਾਡਾ ਕੰਮ ਕਿੰਨਾ ਵੀ ਚੱਲ ਜੇ, ਪਰ ਜਿਹੜੀ ਕੁਆਲਿਟੀ ਆ ਉਹਦੇ ਪੱਖੋਂ ਤੁਹਾਡੀ ਚੀਜ਼ ਮਿਆਰੀ ਹੋਵੇ।
ਜੀ।
ਬਸ ਤੁਹਾਡੀ ਕੁਆਲਿਟੀ ਠੀਕ ਆ, ਤੁਹਾਡੀ ਮਾਰਕੀਟ ਠੀਕ ਆ।
ਸਹੀ।
ਕਿਉਂਕਿ ਮੈਂ ਦੇਖਿਆ ਜੇ ਆਪਾਂ ਇੱਥੇ ਮਿਹਨਤ ਕਰਾਂਗੇ ਤਾਂ ਆਪਾਂ ਨੂੰ ਬਹੁਤ ਫਾਇਦਾ। ਜੇ ਆਪਾਂ ਉੱਥੇ, ਹੁਣ ਬੱਚੇ ਗਏ ਆ ਬਹੁਤ ਸਾਰੇ, ਮੇਰੇ ਨਾਲ ਦੇ ਵੀ ਗਏ ਆ, ਨਹੀਂ ਓਨਾ ਫਾਇਦਾ ਨਹੀਂ ਗਾ, ਬਸ ਇੱਕ ਪੈਸਾ ਮਿਲ ਰਿਹਾ, ਹੋਰ ਕੁਛ ਨਹੀਂ ਮਿਲ ਰਿਹਾ।
ਕਿਸਾਨ ਨੂੰ ਸਾਰਿਆਂ ਤੋਂ ਪਹਿਲਾਂ ਤਾਂ ਇਹ ਬੇਨਤੀ ਹੈ ਕਿ ਜਦੋਂ ਉਹ ਮਾਰਕੀਟਿੰਗ ਵਾਲੇ ਪਾਸੇ ਆਉਣਾ ਚਾਹੁੰਦਾ ਤਾਂ ਉਹ ਖੇਤ ਦੇ ਵਿੱਚ ਫਸਲ ਓਨੀ ਬੀਜੇ ਜਿੰਨੀ ਉਹ ਮਾਰਕੀਟਿੰਗ ਕਰ ਸਕਦਾ।
ਜੀ।
ਮੇਰੇ ਵੱਲੋਂ ਪਹਿਲਾਂ YOUNG FARMER channel ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ। ਮੇਰਾ ਨਾਮ ਹਰਮੇਲ ਸਿੰਘ, ਪਿੰਡ ਪੰਜਗਰਾਈਂ ਖੁਰਦ ਹੈ। ਜਿਹੜਾ ਗਰੁੱਪ ਬਣਾਉਣ ਦਾ ਮਕਸਦ ਸੀਗਾ, ਅਸੀਂ ਪਹਿਲਾਂ ਤੋਂ ਹੀ ਖੇਤੀ ਕਰਦੇ ਹਾਂ, ਜਿਹਦੇ 'ਚ ਔਰਗੈਨਿਕ ਖੇਤੀ ਕਰਦੇ ਸੀ। ਉਹਦੇ 'ਚ ਅਸੀਂ ਸਬਜ਼ੀਆਂ ਵਗੈਰਾ ਬੀਜਦੇ ਸੀ ਅਤੇ ਉਹਦੇ 'ਚ ਅਸੀਂ ਹਲਦੀ ਨੂੰ ਅਪਣਾਇਆ ਸੀ, ਕਿਉਂਕਿ ਮਿਲਾਵਟ ਨੂੰ ਦੇਖਦੇ ਹੋਏ ਅਸੀਂ ਇਸ ਪਾਸੇ ਨੂੰ ਤੁਰੇ। ਤਾਂ ਅਸੀਂ ਹਲਦੀ ਦਾ ਜਦੋਂ ਮਾਰਕੀਟਿੰਗ ਸ਼ੁਰੂ ਕਰਤੀ ਤਾਂ ਸਾਨੂੰ ਕੁਛ ਸੁਝਾਅ ਆਏ ਵੀ ਇੱਕ ਇਕੱਲੀ ਹਲਦੀ ਦੇ ਨਾਲ ਤਾਂ ਰਸੋਈ ਤੁਹਾਡੀ ਜਿਹੜੀ ਆ ਉਹ ਨਹੀਂ ਸਹੀ ਹੋਣੀ, ਅਤੇ ਇਹਦੇ 'ਚ ਗਾਹਕ ਸਾਥੋਂ ਹੋਰ ਪ੍ਰੋਡਕਟਾਂ ਦੀ ਵੀ ਮੰਗ ਕਰਨ ਲੱਗੇ। ਤਾਂ ਮੈਂ ਸੋਚਿਆ ਵੀ ਕਿਉਂ ਨਾ ਫਿਰ ਇੱਕ ਗਰੁੱਪ ਦੇ ਵਿੱਚ ਕੰਮ ਕੀਤਾ ਜਾਵੇ।
ਤਾਂ ਉਸ ਨੂੰ ਦੇਖਦੇ ਹੋਏ ਮੈਂ ਜਦੋਂ ਸਰਚ ਕੀਤੀ ਤਾਂ ਸਰਕਾਰ ਵੱਲੋਂ ਸੈਲਫ ਹੈਲਪ ਗਰੁੱਪ ਬਣਾਏ ਜਾਂਦੇ ਸੀ, ਜਿਹਦੇ ਅਧੀਨ ਬੀਬੀਆਂ ਹੀ ਕੰਮ ਕਰਦੀਆਂ ਸੀ। ਸੋ ਮੈਂ ਸੋਚਿਆ ਵੀ ਇਹ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ ਵੀ ਨਾਲੇ ਤਾਂ ਰੁਜ਼ਗਾਰ ਦਿੱਤਾ ਜਾਊ, ਨਾਲੇ ਸਾਡੇ ਪ੍ਰੋਡਕਟਾਂ ਦੀ ਪੂਰਤੀ ਹੋ ਜੂ।
ਜੀ।
ਸੋ ਉਸ ਤਹਿਤ ਅਸੀਂ ਸਰਕਾਰ ਨਾਲ ਸੰਪਰਕ ਕਰਕੇ ਇੱਕ 10 ਬੀਬੀਆਂ ਦਾ ਗਰੁੱਪ ਬਣਾਇਆ, ਜਿਹਦਾ ਨਾਂ ਉਮੀਦ ਆਜੀਵਿਕਾ ਸੈਲਫ ਹੈਲਪ ਗਰੁੱਪ ਰੱਖਿਆ ਗਿਆ। ਇਹ ਗਰੁੱਪ ਪਿਛਲੇ 10 ਮਹੀਨਿਆਂ ਤੋਂ ਵਰਕਿੰਗ ਦੇ ਵਿੱਚ ਹੈ। ਤੇ ਸੋ ਪਹਿਲਾਂ ਅਸੀਂ ਹਲਦੀ ਤੇ ਹੀ ਸ਼ੁਰੂ ਕਰਿਆ ਗਰੁੱਪ ਨੂੰ, ਆਪਦੇ ਨੂੰ ਟ੍ਰੇਨਿੰਗ ਦੇ ਕੇ ਵੀ ਹਲਦੀ ਕਿਵੇਂ ਪੀਸਣੀ ਹੈ, ਕਿਵੇਂ ਆਪਦੇ ਖੇਤ ਚ ਲਾਉਣੀ, ਪੱਟਣੀ ਤੋਂ ਲੈ ਕੇ ਉਹਦੇ ਤੇ ਕੰਮ ਕੀਤਾ। ਉਸ ਤੋਂ ਬਾਅਦ ਅਸੀਂ ਇਹਦੇ ਨਾਲ, ਹਲਦੀ ਦੇ ਨਾਲ ਮਿਰਚ, ਮਸਾਲੇ, ਚਟਣੀਆਂ, ਅਚਾਰ ਤੇ ਸੇਵੀਆਂ ਵਗੈਰਾ ਦਾ ਕੰਮ ਵੀ ਸ਼ੁਰੂ ਕਰਵਾਇਆ। ਉਸ ਤੋਂ ਫਿਰ ਮੰਗ ਵਧੀ ਕਿ ਸਾਨੂੰ ਨਾਲ ਜਿਹੜੇ ਆਪਣੇ ਦੂਜੇ ਪ੍ਰੋਡਕਟ ਦਿੱਤੇ ਜਾਣ, ਜਿਵੇਂ ਕਿ ਪਕੌੜੇ, ਪਕੌੜੀਆਂ, ਬੂੰਦੀ ਵਗੈਰਾ, ਉਹ ਵੀ ਅਸੀਂ ਇਸ ਮਹੀਨੇ ਪਿਛਲੇ ਸ਼ੁਰੂ ਕਰੇ। ਸੋ ਉਹਨਾਂ ਦੀ ਵੀ ਬਹੁਤ ਮੰਗ, ਲੋਕਾਂ ਨੇ ਬਹੁਤ ਸਲਾਹਿਆ ਕਿ ਤੁਹਾਡੇ ਪ੍ਰੋਡਕਟ ਠੀਕ ਹੈ। ਤੇ ਇਸ ਗਰੁੱਪ ਦੇ ਵਿੱਚ ਇਹ ਫਾਇਦਾ ਹੋਇਆ ਕਿ ਸਰਕਾਰ ਨੇ ਸਾਨੂੰ ਇੱਕ 30,000 ਰੁਪਏ ਦੀ ਪਹਿਲੀ ਗ੍ਰਾਂਟ ਦਿੱਤੀ। ਉਹਦੇ ਨਾਲ ਬੀਬੀਆਂ ਦਾ ਹੌਸਲਾ ਵਧਿਆ ਵੀ ਸਰਕਾਰ ਵੀ ਕੁਛ ਦਿੰਦੀ ਹੈ। ਦਿੰਦੀ ਸਰਕਾਰ ਬਹੁਤ ਕੁਛ ਸੀ, ਪਰ ਕੁਛ ਅਣਗਹਿਲੀਆਂ ਕਰਕੇ ਗਰੁੱਪਾਂ ਨੂੰ ਇਕੱਲਾ ਉਹ ਪੈਸਾ ਘਰੇ ਵਰਤਣ ਵਾਸਤੇ ਦਿੱਤਾ ਜਾਂਦਾ ਸੀ। ਤੇ ਉਹ ਗਰੁੱਪ ਘਰੇ ਵਰਤ ਲੈਂਦੇ ਸੀ ਤੇ ਬੀਬੀਆਂ ਦੀ ਕੋਈ ਆਮਦਨ 'ਚ ਵਾਧਾ ਨਹੀਂ ਹੁੰਦਾ ਸੀ। ਸੋ ਮੈਂ ਇਹ ਬੀਬੀਆਂ ਨੂੰ ਸਮਝਾਇਆ ਵੀ ਤੁਸੀਂ ਉਹ ਪੈਸਾ ਘਰੇ ਵਰਤਣ ਦੀ ਬਜਾਏ ਇਕੱਠੀਆਂ ਹੋ ਕੇ ਆਪਦੇ ਗਰੁੱਪ ਦੇ ਵਿੱਚ ਲਾਓ। ਸੋ ਇਹਨਾਂ ਨੇ ਮੇਰੀ ਗੱਲ ਮੰਨ ਕੇ ਉਹ ਪੈਸਾ ਜਿਹੜਾ ਗਰੁੱਪ ਦੇ ਵਿੱਚ ਲਾਇਆ, ਤਾਂ ਉਹਦਾ ਸਮਾਨ ਖਰੀਦਿਆ, ਸਮਾਨ ਖਰੀਦ ਕੇ ਉਹਦੀ ਮਾਰਕੀਟਿੰਗ ਸ਼ੁਰੂ ਕੀਤੀ। ਇਹਦੇ ਵਿੱਚ ਪਹਿਲਾਂ ਜਦੋਂ ਸਟਾਰਟਿੰਗ 'ਚ ਸੀ ਤਾਂ ਇਹਨਾਂ ਦੇ ਵੀ ਸਮਝ ਦੇ ਵਿੱਚ ਨਹੀਂ ਆਉਂਦਾ ਸੀ ਵੀ ਸਾਨੂੰ ਪੈਸਾ ਕਿਵੇਂ ਆਊ।
ਹਾਂਜੀ।
ਕਿਉਂਕਿ ਜਿਹੜਾ ਹਰੇਕ ਇਨਸਾਨ ਆ, ਉਹਦਾ ਇਹ ਵੀ ਸ਼ਾਮ ਨੂੰ ਮੇਰੇ ਘਰੇ ਪੈਸਾ ਆ ਜਾਏ।
ਜੀ।
ਇਹਦੇ ਵਿੱਚ ਸ਼ਾਮ ਨੂੰ ਪੈਸਾ ਆਉਣ ਵਾਲੀ ਗੱਲ ਨਹੀਂ ਸੀਗੀ, ਕਿਉਂਕਿ ਪੈਸਾ ਉਦੋਂ ਆਉਣਾ ਸੀ ਜਿੱਦੇ ਸਮਾਨ ਵਿਕਣਾ ਸੀ। ਫਿਰ ਪਹਿਲਾਂ ਇਹਨਾਂ ਨੂੰ ਸਮਝਾਇਆ ਗਿਆ ਵੀ ਤੁਸੀਂ ਇਹਦੇ 'ਚ ਲੇਬਰ ਖਰਚਾ ਪਾ ਲਓ, ਤੁਸੀਂ ਉਹ ਲੇਬਰ ਖਰਚਾ ਆਪਦਾ ਲੈ ਲਓ। ਉਨੀ ਮਦਦ ਮੈਂ ਇਹਨਾਂ ਦੀ ਕੀਤੀ ਵੀ ਤੁਸੀਂ ਸਮਾਨ ਵਿਕੇ ਤੋਂ ਬਾਅਦ ਤੁਸੀਂ ਜਿਹੜੀ ਹੈ ਤੁਹਾਡਾ ਕਮਿਸ਼ਨ ਉਹ ਬਾਅਦ ਚ ਆ ਜੂ।
ਜੀ।
ਕੇਰਾਂ ਤੁਸੀਂ ਘਰ ਚਲਾਉਣ ਵਾਸਤੇ ਇਹਨਾਂ ਨੂੰ ਲੇਬਰ ਖਰਚਾ ਦਿੱਤਾ ਜਾਂਦਾ ਸੀ।
ਜੀ।
ਉਹਦੇ ਨਾਲ ਇਹਨਾਂ ਦਾ ਜਿਹੜਾ ਮਹੀਨੇ ਦਾ ਕੋਈ 10-15 ਹਜ਼ਾਰ ਰੁਪਈਆ ਬਣਦਾ ਸੀ ਸਮਾਨ ਬਣਾਉਣ ਦਾ, ਉਹ ਆਪਸ ਵਿੱਚ ਹੀ ਵੰਡ ਲੈਂਦੀਆਂ ਸੀ।
ਜੀ।
ਉਸ ਤੋਂ ਬਾਅਦ ਹੁਣ ਇਹਨਾਂ ਨੂੰ ਸਮਝ ਆ ਗਈ, ਤਾਂ ਹੁਣ ਇਹਨਾਂ ਨੇ ਪਿਛਲੇ ਮਹੀਨੇ ਤੋਂ ਕਹਿਤਾ ਵੀ ਸਾਨੂੰ ਸਮਝ ਆ ਗਈ ਹੈ, ਅਸੀਂ ਆਪਦਾ ਕਮਿਸ਼ਨ ਹੀ ਲਵਾਂਗੇ ਇਹਦੇ 'ਚੋਂ ਸਾਰਾ ਵੀ, ਕਿਉਂਕਿ ਇਹਨਾਂ ਦਾ ਹੀ ਕੰਮ ਆ, ਇਹਨਾਂ ਨੇ ਚੀਜ਼ ਖਰੀਦਣੀ, ਇਹਨਾਂ ਨੇ ਹੀ ਵੇਚਣੀ।
ਤਾਂ ਹੁਣ ਇਹਨਾਂ ਦੀ ਤਕਰੀਬਨ ਤਕਰੀਬਨ 60-70 ਹਜ਼ਾਰ ਦੀ ਮਹੀਨੇ ਦੀ ਸੇਲ ਹੋ ਜਾਂਦੀ ਹੈ, ਜਿਹਦੇ ਤੋਂ ਫਿਰ ਇਹਨਾਂ ਦੀ ਆਪਦੀ ਕਮਾਈ ਬਹੁਤ ਸੋਹਣੀ ਚੱਲੀ ਜਾਂਦੀ।
ਜੀ।
ਸਰਕਾਰ ਨੂੰ ਇਹ ਅਪੀਲ ਹੈ, ਗੁਜ਼ਾਰਿਸ਼ ਹੈ ਵੀ ਜਿਹੜਾ ਵੀ ਕੰਮ ਕਰ ਰਹੀ ਹੈ ਸਰਕਾਰ, ਬਹੁਤ ਵਧੀਆ ਕਰ ਰਹੀ, ਪਰ ਉਹ ਜ਼ੀਰੋ ਲੈਵਲ ਤੇ ਕੰਮ ਨਹੀਂ ਹੋ ਰਿਹਾ। ਗਰਾਊਂਡ ਲੈਵਲ ਤੇ ਉਹਨੂੰ ਦੇਖਿਆ ਨਹੀਂ ਜਾ ਰਿਹਾ। ਕੱਲਾ ਕਾਗਜ਼ਾਂ ਦੇ ਵਿੱਚ ਗ੍ਰਾਂਟ ਦੇ ਕੇ ਹੀ ਖਤਮ ਕਰ ਦੇਣਾ, ਉਹਦੇ ਨਾਲ ਕਿਸੇ ਦਾ ਭਲਾ ਨਹੀਂ ਹੋ ਰਿਹਾ। ਤੁਸੀਂ ਕਿਸੇ ਵੀ ਗਰੁੱਪ ਨੂੰ, ਚਾਹੇ ਕਿਸੇ ਕਿਸਾਨ ਨੂੰ ਭਲਾ 10 ਲੱਖ ਦੀ ਗ੍ਰਾਂਟ ਦੇ ਦਿਓ, ਉਹ 2-3 ਦਿਨ ਦੀ ਹੈ। ਉਦੋਂ ਬਾਅਦ ਉਹਦਾ ਲੈਵਲ ਉੱਥੇ ਹੀ ਹੈ। ਇਸ ਲਈ ਅਸੀਂ ਵੀ ਸਾਡਾ ਇਹ ਮੈਂ ਸਰਕਾਰ ਨੂੰ ਅਪੀਲ ਕਰੂੰਗਾ ਵੀ ਵੱਧ ਤੋਂ ਵੱਧ ਗਰੁੱਪਾਂ ਨੂੰ ਕੋਈ ਮਸ਼ੀਨਰੀ ਵਗੈਰਾ, ਜਿਹੜਾ ਲੈਵਲ ਦਾ ਉਹ ਕੰਮ ਕਰਦੇ ਆ, ਉਸ ਲੈਵਲ ਦੀ ਉਹਨੂੰ ਮਸ਼ੀਨਰੀ ਦਿੱਤੀ ਜਾਵੇ। ਜਿਵੇਂ ਹੁਣ ਇਸ ਗਰੁੱਪ ਨੂੰ ਬੀਬੀਆਂ ਨੂੰ ਲੋੜ ਆ, ਇਹਨਾਂ ਨੂੰ ਇੱਕ ਦੁਕਾਨ ਦੀ ਲੋੜ ਆ। ਇਹ ਅੱਜ ਮੇਰੇ ਘਰੇ ਬਹਿ ਕੇ ਹੀ ਸਾਰਾ ਕੁਝ ਕਰ ਰਹੀਆਂ। ਇਹਨਾਂ ਲਈ ਸਰਕਾਰ ਨੂੰ ਚਾਹੀਦਾ ਵੀ ਉਹ ਇਹਨਾਂ ਨੂੰ ਇੱਕ ਦੁਕਾਨ ਵਗੈਰਾ ਪਾ ਕੇ ਦੇਵੇ, ਜਿਹਦੇ 'ਚ ਆਪਦਾ ਸੇਲ ਪੁਆਇੰਟ ਬਣਾ ਸਕਣ। ਉਦੋਂ ਬਾਅਦ ਆ ਜਿਹੜੀ ਇਹਨਾਂ ਨੂੰ ਪਿੰਡਾਂ ਦੇ ਵਿੱਚ ਆਪਦੀ ਮਾਰਕੀਟਿੰਗ ਕਰਨ ਵਾਸਤੇ, ਉਹਦੇ ਵਾਸਤੇ ਇਹਨਾਂ ਨੂੰ ਇੱਕ ਮਸ਼ੀਨਰੀ ਦੀ ਲੋੜ ਆ, ਜਿਵੇਂ ਛੋਟਾ ਹਾਥੀ ਹੋ ਗਿਆ, ਕਿਸੇ ਤਰ੍ਹਾਂ ਦਾ ਉਹ ਦਿੱਤਾ ਜਾਵੇ, ਜਿਹਦੇ ਤੇ ਆਪਦੀ ਬਾਹਰ ਜਾ ਕੇ ਸੇਲ ਕਰ ਸਕਣ।
ਜੀ।
ਹੁਣ ਇਹ ਮੇਲੇ ਲਾਉਣ ਜਾਂਦੀਆਂ ਤਾਂ ਉਹਦੇ ਤੇ ਪਹਿਲਾਂ 2-2 ਹਜ਼ਾਰ ਰੁਪਇਆ ਕਿਰਾਏ ਤੇ ਗੱਡੀ ਲੈ ਕੇ ਜਾਂਦੀਆਂ, ਜਿਹੜੀ ਕਿ ਇਹਨਾਂ ਦੀ ਬਚਤ ਆ ਉਹਦੇ ਵਿੱਚ ਚਲੀ ਜਾਂਦੀ।
ਜੀ।
ਸਰਕਾਰ ਨੂੰ ਇਹ ਚਾਹੀਦਾ ਵੀ ਉਹ ਗਰੁੱਪਾਂ ਨੂੰ ਵੇਖ ਕੇ ਕਿਸੇ ਵੀ ਕਿਸੇ ਨੂੰ ਜਿਹੜਾ ਕੰਮ ਕਰ ਰਿਹਾ ਉਹਦੀ ਵੱਧ ਤੋਂ ਵੱਧ ਮਦਦ ਕਰੇ। ਜਿਹੜਾ ਇਕੱਲਾ ਕਾਗਜ਼ੀ ਪੈਸੇ ਲੈ ਕੇ ਖਾ ਰਿਹਾ, ਮੈਂ ਕਹਿੰਦਾ ਉਹਨੂੰ ਪੈਸਾ ਨਹੀਂ ਦੇਣਾ ਚਾਹੀਦਾ।
ਜੀ।
ਉਹਨਾਂ ਗਰੁੱਪਾਂ ਦੀ ਮਦਦ ਪੂਰੀ ਕਰਨੀ ਚਾਹੀਦੀ।
ਇੱਕ ਲਾਸਟ ਸਵਾਲ।
ਕਿਸਾਨ ਨੂੰ ਸਾਰਿਆਂ ਤੋਂ ਪਹਿਲਾਂ ਤਾਂ ਇਹ ਬੇਨਤੀ ਹੈ ਕਿ ਜਦੋਂ ਉਹ ਮਾਰਕੀਟਿੰਗ ਵਾਲੇ ਪਾਸੇ ਆਉਣਾ ਚਾਹੁੰਦਾ ਤਾਂ ਉਹ ਖੇਤ ਦੇ ਵਿੱਚ ਫਸਲ ਓਨੀ ਬੀਜੇ ਜਿੰਨੀ ਉਹ ਮਾਰਕੀਟਿੰਗ ਕਰ ਸਕਦਾ।
ਜੀ।
ਸਾਰਿਆਂ ਤੋਂ ਪਹਿਲਾਂ ਜੇ ਉਹ 2 ਕਨਾਲਾਂ ਦੀ ਚੀਜ਼ ਹੀ ਵੇਚ ਸਕਦਾ ਤਾਂ ਉਹ 2 ਕਨਾਲਾਂ ਹੀ ਬੀਜੇ। ਜੇ ਹੁਣ 1 ਏਕੜ ਦੇ ਵਿੱਚ ਅਸੀਂ ਸਬਜ਼ੀ ਲਾ ਲਾਂਗੇ ਤੇ ਮਾਰਕੀਟਿੰਗ ਅਸੀਂ ਕਵਾਂਗੇ ਵੀ ਅਸੀਂ ਕਰ ਲਾਂਗੇ, ਨਹੀਂ। ਮਾਰਕੀਟਿੰਗ ਉਹਨੇ ਜਿਹੜੀ ਸ਼ੁਰੂ ਕਰਨੀ ਆ, ਮੈਂ ਤਾਂ ਕਹਿੰਦਾ ਵੀ ਉਹ ਪਿੰਡ ਲੈਵਲ ਤੋਂ ਕਰੇ। ਜੇ ਅਸੀਂ ਪਿੰਡ ਦੇ ਘਰ ਘਰ ਆਪਦਾ ਸਮਾਨ ਪਹੁੰਚਾ ਦਿਆਂਗੇ। ਮੈਂ ਇਹ ਬੀਬੀਆਂ ਨੂੰ ਵੀ ਇਹ ਕਿਹਾ, ਅੱਜ ਸਵੇਰ ਵੀ ਇਹਨਾਂ ਨਾਲ ਇਹ ਡਿਸਕਸ ਹੋਈ ਸੀ ਵੀ ਤੁਸੀਂ ਹਰੇਕ ਘਰੇ ਜਾ ਕੇ ਆਪਦਾ ਸਮਾਨ ਦਿਖਾਉਣਾ। ਤੁਸੀਂ ਸ਼ਰਮ ਨਹੀਂ ਮੰਨਣੀ ਵੀ ਕੋਈ ਤੁਹਾਨੂੰ ਕਹੂਗਾ ਵੀ ਮੇਰਾ ਸਮਾਨ ਆਇਆ। ਤੁਸੀਂ ਜਦੋਂ ਆਪਦੇ ਪਿੰਡ ਦੀ ਮਾਰਕੀਟ ਫੜ ਲਈ, ਮੇਰੇ ਪਿੰਡ ਦਾ 600 ਘਰ ਆ, ਜੇ ਮੇਰੇ 600 ਘਰ ਦੇ ਵਿੱਚੋਂ ਇਹਨਾਂ ਨਾਲ 300 ਘਰ ਵੀ ਜੁੜ ਜਾਂਦਾ ਤੇ ਮੈਂ ਕਹਿੰਦਾ ਇਹ 10 ਬੀਬੀਆਂ ਦੀ ਕਾਇਆ ਕਲਪ ਹੋ ਜੂ।
ਜੀ।
ਇਸ ਕਰਕੇ ਕਿਸਾਨ ਵੀਰਾਂ ਨੂੰ ਵੀ ਇਹ ਬੇਨਤੀ ਆ ਵੀ ਤੁਸੀਂ ਐਂ ਨਾ ਕਹੋ ਅਸੀਂ ਵੱਡੇ ਵੱਡੇ ਮੌਲਾਂ 'ਚ ਜਾ ਕੇ ਵੇਚਣੀ ਆ ਜਾਂ ਅਸੀਂ ਐਂ ਕਰਨੀ। ਤੁਸੀਂ ਇਹ ਵੇਖੋ ਅਸੀਂ ਟਾਰਗੇਟ ਕੀ ਅਚੀਵ ਕਰਨਾ। ਜੇ ਮੇਰਾ ਟਾਰਗੇਟ ਆ ਮੈਂ 5000 ਆਥਣ ਨੂੰ ਕਮਾਉਣਾ, ਤਾਂ ਮੈਂ ਦੇਖਾਂ ਵੀ ਮੈਂ ਆਪਦੇ ਪਿੰਡ 'ਚੋਂ ਹੀ ਕਮਾ ਸਕਦਾ ਕਿ ਮੈਨੂੰ ਇੱਕ ਪਿੰਡ ਹੋਰ ਫੜਨਾ। ਤਾਂ ਇਹ ਮਾਰਕੀਟ ਦਾ ਸਾਰਿਆਂ ਨਾਲੋਂ ਸੌਖਾ ਤਰੀਕਾ ਹੈ ਵੀ ਤੁਸੀਂ ਇੱਕ ਤਾਂ ਬੀਜੋ ਨਹੀਂ। ਹੁਣ ਅਸੀਂ ਅੱਧਾ ਕਿੱਲੇ ਹਲਦੀ ਤੋਂ ਅੱਗੇ ਤੁਰੇ ਤਾਂ ਅੱਜ ਅਸੀਂ ਆਪਦੇ ਖੇਤ 3 ਏਕੜ ਲਾਈ ਹੈ। ਖੋਸਾ ਪਾਂਡੋ ਅਸੀਂ 6 ਏਕੜ ਲਾਈ ਬੈਠੇ।
ਜੇ ਅਸੀਂ ਪਹਿਲੇ ਸਾਲ ਹੀ 3 ਏਕੜ ਲਾ ਦਿੰਦੇ ਤਾਂ ਸਾਡੀ ਰੁਲ ਜਾਣੀ ਸੀ।
ਹਾਂਜੀ।
ਅਸੀਂ ਦੇਖਿਆ ਵੀ ਅਸੀਂ ਅੱਧੇ ਕਿੱਲੇ ਤੋਂ ਅੱਜ ਸਾਡੀ ਡਿਮਾਂਡ 3 ਏਕੜ ਤੋਂ ਵੀ ਸਾਨੂੰ ਪਤਾ ਵੀ ਜ਼ਿਆਦਾ ਦੀ ਹੈ। ਸਾਡੇ ਕੋਲੇ 15-16 ਕੁਇੰਟਲ ਹਲਦੀ ਸੀ, ਜਿਹੜੀ 8-9 ਕੁਇੰਟਲ ਰਹਿ ਗਈ ਹੈ ਤੇ ਅਜੇ ਮਹੀਨੇ ਦੋ ਹੋਏ ਆ। ਅਸੀਂ ਸਾਲ ਦਾ ਟਾਰਗੇਟ ਲਿਆ ਸੀ, ਮੈਨੂੰ ਲੱਗਦਾ ਹੈ ਕਿ ਅਸੀਂ 6 ਮਹੀਨਿਆਂ 'ਚ ਹੀ ਸਾਡਾ ਖਤਮ ਹੋ ਜੂ।
ਜੀ।
ਸੋ ਇਸ ਕਰਕੇ ਕਿਸਾਨ ਵੀਰਾਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ, ਰੇਟ ਤੁਹਾਡਾ। ਇੱਕ ਮੈਂ ਇਹ ਕਹਿਣਾ ਵੀ MSP ਤੇ ਵੀ ਅਸੀਂ ਜਾਂਦੇ, ਦੇਣਾ ਵੀ ਚਾਹੀਦਾ ਸਰਕਾਰ ਨੂੰ ਉਹਨਾਂ ਚੀਜ਼ਾਂ ਦੇ, ਪਰ ਇੱਥੇ ਰੇਟ ਸਾਡਾ। ਗਾਹਕ ਸਾਨੂੰ ਕਹਿੰਦਾ ਤੂੰ ਰੇਟ ਦੱਸ ਕਿੰਨਾ ਲੈਣਾ, ਚੀਜ਼ ਪਿਓਰ ਹੋਵੇ, ਪਰ ਅਸੀਂ ਚੀਜ਼ ਪਿਓਰ ਦਿਓ। ਮੈਂ ਵੀ ਕਿਸਾਨ ਵੀਰਾਂ ਨੂੰ ਵੀ, ਇਹਨਾਂ ਬੀਬੀਆਂ ਨੂੰ ਵੀ ਮੈਂ ਇਹ ਕਹਿੰਦਾ ਵੀ ਤੁਹਾਡਾ ਕੰਮ ਕਿੰਨਾ ਵੀ ਚੱਲ ਜੇ, ਪਰ ਜਿਹੜੀ ਕੁਆਲਿਟੀ ਆ ਉਹਦੇ ਪੱਖੋਂ ਤੁਹਾਡੀ ਚੀਜ਼ ਮਿਆਰੀ ਹੋਵੇ।
ਜੀ।
ਬਸ ਤੁਹਾਡੀ ਕੁਆਲਿਟੀ ਠੀਕ ਆ, ਤੁਹਾਡੀ ਮਾਰਕੀਟ ਠੀਕ।
ਧੰਨਵਾਦ ਜੀ।
ਮੇਰਾ ਨਾਮ ਜਸਪ੍ਰੀਤ ਕੌਰ ਹੈ ਤੇ ਮੈਂ ਪਿੰਡ ਪੰਜਗਰਾਈਂ ਖੁਰਦ ਤੋਂ ਹਾਂ ਤੇ ਮੈਂ ਫੂਡ ਪ੍ਰੋਸੈਸਿੰਗ ਕੁਆਲਿਟੀ ਮੈਨੇਜਮੈਂਟ ਦੀ ਡਿਗਰੀ ਕੀਤੀ ਆ ਤੇ ਇਹ ਗਰੁੱਪ ਉਮੀਦ ਆਜੀਵਿਕਾ ਗਰੁੱਪ ਆ ਪਿੰਡ ਪੰਜਗਰਾਈਂ ਖੁਰਦ। ਇਸ ਗਰੁੱਪ ਨੂੰ 10 ਕੁ ਮਹੀਨੇ ਹੋਏ ਆ ਹਜੇ ਬਣੇ ਨੂੰ। ਇਸ ਵਿੱਚ ਅਸੀਂ 10 ਬੀਬੀਆਂ ਕੰਮ ਕਰਦੀਆਂ ਤੇ ਇਹਦੇ 'ਚ ਮੇਨ ਤਿੰਨ ਜਿਹੜੇ ਪਹਿਲੇ ਅਹੁਦੇਦਾਰ ਆ, ਮੈਂਬਰ, ਖਜ਼ਾਨਚੀ ਤੇ ਸੈਕਟਰੀ ਹੁੰਦੇ ਆ ਤੇ ਬਾਕੀ ਸਾਰੇ ਮੈਂਬਰ ਦੇ ਅਹੁਦੇ ਤੇ ਹੁੰਦੇ ਆ।
ਜੀ।
ਤੇ ਇਸ ਗਰੁੱਪ ਰਾਹੀਂ ਅਸੀਂ ਬਹੁਤ ਸਾਰੇ ਪ੍ਰੋਡਕਟ ਤਿਆਰ ਕਰਦੇ ਹਾਂ। ਸਾਰਿਆਂ ਨਾਲੋਂ ਪਹਿਲਾਂ ਸਾਡਾ ਪ੍ਰੋਡਕਟ ਹੈਗਾ ਔਰਗੈਨਿਕ ਹਲਦੀ। ਉਹ ਅਸੀਂ ਆਪ ਦੀ ਤਿਆਰ ਕਰਕੇ ਘਰੇ ਪੀਸਦੇ ਹਾਂ ਤੇ ਉਹਨੂੰ ਪੈਕਿੰਗ ਵਗੈਰਾ ਸਾਰੀ ਉਹਦੀ ਆਪ ਕਰਦੇ ਹਾਂ। ਫਿਰ ਅਸੀਂ ਵੇਸਣ ਤੋਂ ਪਕੌੜੇ, ਪਕੌੜੀਆਂ, ਬੂੰਦੀ, ਇਹ ਚੀਜ਼ਾਂ ਤਿਆਰ ਕਰਦੇ ਹਾਂ।
ਜੀ।
ਇਹ ਗਰੁੱਪ ਔਰਤਾਂ ਵਾਸਤੇ ਹੁੰਦਾ ਏ। ਇਹਦੇ ਵਿੱਚ ਔਰਤਾਂ ਹੀ ਆ ਤੇ ਹੋਰ ਅਸੀਂ ਕਾਲਾ ਨਮਕ, ਸੇਂਧਾ ਨਮਕ, ਲੱਸੀ ਵਾਲਾ ਮਸਾਲਾ, ਚਾਹ ਮਸਾਲਾ, ਇਹ ਸਾਰੇ ਮਸਾਲੇ ਤਿਆਰ ਕਰਦੇ ਹਾਂ।
ਜੀ।
ਤੇ ਹੁਣ ਅਸੀਂ ਅੱਗੇ ਸਬਜ਼ੀ ਵਾਲਾ ਮਸਾਲਾ ਵੀ ਤਿਆਰ ਕਰਾਂਗੇ।
ਇਹਦੀ ਫਿਰ ਤੁਸੀਂ ਪ੍ਰੋਡਕਟ ਦੀ ਮਾਰਕੀਟਿੰਗ ਕਿਵੇਂ ਕਰਦੇ ਹੋ ਜੀ? ਵੇਚਣ ਦਾ ਤਰੀਕਾ ਕੀ ਹੈਗਾ ਆਪਣਾ?
ਮਾਰਕੀਟਿੰਗ ਇੱਕ ਤਾਂ ਸਾਡੇ ਆਪਣੀ ਦੁਕਾਨ ਤੇ ਸੇਲ ਹੋ ਜਾਂਦੇ ਆ, ਦੂਸਰੀ ਤੇ, ਤੇ ਦੂਸਰੀ ਅਸੀਂ ਇੱਕ ਜਿਵੇਂ ਆਪਾਂ ਕਹਿ ਸਕਦੇ ਹਾਂ ਮੋਬਾਈਲ ਵੈਨ ਰਾਹੀਂ ਸੇਲ ਕਰਦੇ ਹਾਂ।
ਜੀ।
ਤੇ ਸੇਲਜ਼ਮੈਨ ਵੀ ਰੱਖੇ ਹੋਏ ਆ, ਉਹ ਵੀ ਸੇਲ ਕਰਦੇ।
ਜੀ।
ਮੈਨੂੰ ਵੈਸੇ ਇਦਾਂ ਲੱਗਿਆ ਵੀ ਲੇਡੀਜ਼ ਘਰ ਜੋਗੀਆਂ ਹੀ ਰਹਿ ਜਾਂਦੀਆਂ।
ਹਾਂਜੀ।
ਉਹਨਾਂ ਨੂੰ ਆਪਣੇ ਹਸਬੈਂਡ ਤੇ ਡਿਪੈਂਡ ਰਹਿਣਾ ਪੈਂਦਾ ਵੀ ਕੋਈ ਵੀ ਚੀਜ਼ ਪੈਸੇ ਵਾਸਤੇ, ਕਿਸੇ ਵੀ ਚੀਜ਼ ਵਾਸਤੇ। ਤੇ ਜੇ ਇਸ ਗਰੁੱਪ ਰਾਹੀਂ ਕੰਮ ਕਰਨਗੀਆਂ, ਪੈਸਾ ਕਮਾਉਣਗੀਆਂ, ਤਾਂ ਇਹਨਾਂ ਨੂੰ ਇਹ ਬੇਝਿਜਕ ਹੋ ਕੇ ਆਪਣਾ ਪੈਸਾ ਇਨਵੈਸਟ ਕਰਕੇ ਕਿਸੇ ਚੰਗੀ ਚੀਜ਼ ਤੇ ਲਾ ਸਕਣ।
ਹਾਂਜੀ।
ਤਾਂ ਮੈਨੂੰ ਲੱਗਿਆ ਵੀ ਲੇਡੀਜ਼ ਨੂੰ ਅੱਗੇ ਆ ਕੇ ਕੰਮ ਕਰਨਾ ਚਾਹੀਦਾ।
ਜੀ।
ਇੱਕ ਜਗ੍ਹਾ ਤੇ ਹੀ ਸਾਡਾ ਸਾਂਝਾ ਕੰਮ ਆ ਸਾਡਾ। ਆਹ ਰੂਮ 'ਚ ਹੀ ਅਸੀਂ ਪੈਕਿੰਗ ਵਗੈਰਾ ਕਰਦੇ ਹਾਂ, ਅੱਗੇ ਸਾਡਾ ਰੂਮ ਆ, ਉਹਦੇ 'ਚ ਅਸੀਂ ਪ੍ਰੋਡਕਟ ਤਿਆਰ ਕਰਦੇ ਹਾਂ।
ਇਹ ਤਾਂ ਆਪਾਂ ਨੂੰ ਪਤਾ ਹੀ ਆ ਵੀ ਹੁਣ ਭੂਤ ਸਵਾਰ ਹੋਇਆ ਵਾ ਬਾਹਰ ਜਾਣ ਦਾ ਰੈਕ ਤੇ।
ਹਾਂਜੀ।
ਮੇਰੇ ਤੇ ਵੀ ਸੀਗਾ, ਪਰ ਨਹੀਂ, ਹੁਣ ਮੈਂ ਨਹੀਂ ਜਾਣਾ ਚਾਹੁੰਦੀ ਗੀ।
ਅੱਛਾ ਜੀ।
ਕਿਉਂਕਿ ਮੈਂ ਦੇਖਿਆ ਜੇ ਆਪਾਂ ਇੱਥੇ ਮਿਹਨਤ ਕਰਾਂਗੇ ਤਾਂ ਆਪਾਂ ਨੂੰ ਬਹੁਤ ਫਾਇਦਾ। ਜੇ ਆਪਾਂ ਉੱਥੇ ਹੁਣ ਬੱਚੇ ਗਏ ਆ ਬਹੁਤ ਸਾਰੇ, ਮੇਰੇ ਨਾਲ ਦੇ ਵੀ ਗਏ ਆ, ਨਹੀਂ ਓਨਾ ਫਾਇਦਾ ਨਹੀਂ ਗਾ, ਬਸ ਇੱਕ ਪੈਸਾ ਮਿਲ ਰਿਹਾ, ਹੋਰ ਕੁਛ ਨਹੀਂ ਮਿਲ ਰਿਹਾ। ਸਮੇਂ ਵਿੱਚ ਅਸੀਂ ਆਪਦੇ ਇਸ ਉਮੀਦ ਗਰੁੱਪ ਨੂੰ ਬਹੁਤ ਅੱਗੇ ਲਿਜਾਣਾ ਚਾਹੁੰਦੇ ਹਾਂ, ਲੋਕਾਂ ਵਿੱਚ ਬਹੁਤ ਇਹਦਾ ਪ੍ਰਚਾਰ ਕਰਨਾ ਚਾਹੁੰਦੇ ਹਾਂ। ਮੇਨ ਤਾਂ ਅਸੀਂ ਸਰਕਾਰ ਦੀ ਮਦਦ ਲੈਣਾ ਚਾਹੁੰਦੇ ਹਾਂ ਆਪਦੇ ਇਸ ਗਰੁੱਪ ਨੂੰ ਉੱਤੇ ਲਿਜਾਣ ਵਾਸਤੇ, ਕਿ ਸਾਨੂੰ ਕੋਈ ਮਸ਼ੀਨਰੀ ਦੀ ਮਦਦ ਕੀਤੀ ਜਾਵੇ ਤਾਂ ਕਿ ਅਸੀਂ ਆਪਦੇ ਪ੍ਰੋਡਕਟ ਦੀ ਮੈਨੂਫੈਕਚਰਿੰਗ ਵੱਧ ਕਰ ਸਕੀਏ ਤੇ ਉਹਦੀ ਕੁਆਲਿਟੀ ਵਗੈਰਾ ਸਾਰੀ ਮੇਨਟੇਨ ਰੱਖੀਏ ਤਾਂ ਕਿ ਸਾਡਾ ਪ੍ਰੋਡਕਟ ਲੋਕਾਂ ਵਿੱਚ ਜਾਵੇ। ਤੇ ਮੇਰਾ ਆਪਦਾ ਇਹ ਸੁਪਨਾ ਵੀ ਜਿੰਨੀਆਂ ਮੇਰੇ ਨਾਲ ਔਰਤਾਂ ਜੁੜੀਆਂ, ਉਹਨਾਂ ਦੀ ਇੱਕ ਵੱਖਰੀ ਪਹਿਚਾਣ ਬਣੇ, ਵੀ ਲੋਕੀ ਕਹਿਣ ਵੀ ਹਾਂ, ਇਹ ਉਮੀਦ ਗਰੁੱਪ ਦੀਆਂ ਕੁੜੀਆਂ ਏ ਜਾਂ ਔਰਤਾਂ ਏ ਜਿਹੜੀਆਂ ਕੰਮ ਕਰਦੀਆਂ, ਇਹਨਾਂ ਦਾ ਕੰਮ ਸਭ ਤੋਂ ਵਧੀਆ। ਇਹ ਮੇਰੇ ਮਨ ਦੀ ਇੱਛਾ ਹੈ ਵੀ ਆਉਣ ਵਾਲੇ ਸਮੇਂ 'ਚ ਇਹ ਚੀਜ਼ ਹੋਵੇ। ਧੰਨਵਾਦ।
ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਮ ਹੈ ਜੀ ਆਪਣਾ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਅਮਨਦੀਪ ਕੌਰ ਹੈ ਵੀਰ ਜੀ।
ਹਾਂਜੀ।
ਅਸੀਂ ਪਿੰਡ ਪੰਜ ਗਰਾਈਂ ਤੋਂ ਜੀ।
ਤੁਸੀਂ ਉਮੀਦ ਗਰੁੱਪ ਨਾਲ ਕਦੋਂ ਤੋਂ ਜੁੜੇ ਹੋ ਜੀ?
10 ਮਹੀਨੇ ਹੋ ਗਏ ਜੀ।
ਇਸ ਗਰੁੱਪ ਨਾਲ ਜੁੜਨਾ ਕਿਵੇਂ ਹੋਇਆ? ਤੁਹਾਡੇ ਕੋਲ ਇਹਨਾਂ ਨੇ ਪਹੁੰਚ ਕੀਤੀ? ਪਹਿਲਾਂ ਤੁਸੀਂ ਕੀ ਕੰਮ ਕਰਦੇ ਸੀਗੇ?
ਪਹਿਲਾਂ ਅਸੀਂ ਘਰ ਦਾ ਕੰਮ ਹੀ ਕਰਦੇ ਸੀਗੇ, ਉਸ ਤੋਂ ਬਾਅਦ ਅਸੀਂ ਵਿਹਲੇ ਸੀ ਹਰ ਵੇਲੇ।
ਹਾਂਜੀ। ਅੱਛਾ ਜੀ।
ਹਾਂਜੀ, ਹੁਣ ਅਸੀਂ ਘਰ ਦਾ ਕੰਮ ਨਿਬੇੜ ਕੇ ਇੱਥੇ ਕੰਮ ਕਰਦੇ, ਇੱਥੇ ਬੀਜੀ ਰਹਿੰਦੇ ਹਾਂ।
ਜੀ, ਤੇ ਹੁਣ ਫਿਰ ਕਿੰਨੇ ਘੰਟੇ ਤੁਸੀਂ ਕੰਮ ਕਰਦੇ ਹੋ ਇੱਥੇ?
ਅਸੀਂ ਇੱਥੇ 5 ਤੋਂ 4 ਘੰਟੇ ਕੰਮ ਕਰਦੇ ਹਾਂ।
ਜੀ।
ਇਹ 'ਚ ਅਸੀਂ ਅੰਬ ਦਾ ਅਚਾਰ ਜੀ, ਮਿਰਚ ਦਾ ਅਚਾਰ, ਜਿਵੇਂ ਸੀਜ਼ਨ ਦੇ ਹਿਸਾਬ ਨਾਲ ਉਸ ਦੇ ਨਾਲ ਅਸੀਂ ਜਿਵੇਂ ਹੋਰ ਅਚਾਰ ਹੁੰਦੇ ਉਹ ਵੀ ਤਿਆਰ ਕਰਦੇ ਹਾਂ।
ਜੀ।
ਇਸ ਦੇ ਨਾਲ ਅਸੀਂ ਹੁਣ ਸੇਵੀਆਂ ਵੀ ਤਿਆਰ ਕਰਦੇ ਹਾਂ।
ਹਾਂਜੀ।
ਜਿਵੇਂ ਜਿਵੇਂ ਸਮਾਂ ਹੁੰਦਾ।
ਬਹੁਤ ਭੈਣਾਂ ਹੋਣਗੀਆਂ ਜਿਹੜੀਆਂ ਆਪਣੇ ਘਰੋਂ ਬਾਹਰ ਨਹੀਂ ਜਾ ਸਕਦੀਆਂ, ਹਨਾ? ਉਹ ਕੰਮ ਕਰਨਾ ਚਾਹੁੰਦੀਆਂ ਨੇ।
ਹਾਂਜੀ। ਹਾਂਜੀ।
ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਵੀ ਜੇ ਆਪਦੇ ਪਿੰਡ 'ਚ ਰਹਿ ਕੇ ਤੁਹਾਡੇ ਵਾਂਗੂ ਉਹ ਕਿਹੜੇ ਕਿਹੜੇ ਕੰਮ ਕਰ ਸਕਦੀਆਂ ਨੇ?
ਜਿਵੇਂ ਉਹਨਾਂ ਦੀ ਚੁਆਇਸ ਵੀ ਜਿਵੇਂ ਹੁਣ ਆਪਾਂ ਸਾਰੇ ਕੰਮ ਕਰ ਸਕਦੇ ਹਾਂ ਨਾ ਘਰ ਦੀਆਂ ਔਰਤਾਂ, ਜਿਵੇਂ ਦੋਨੇ ਟਾਈਮ ਆਪਦਾ ਸੁਬਾਹ ਸ਼ਾਮ ਅਗਲਾ ਕੰਮ ਕਰਕੇ, ਨਾਲੇ ਤਾਂ ਇਹਦੇ 'ਚ ਆਪਣੀ ਪੈਸਿਆਂ ਦੀ ਬਚਤ ਹੁੰਦੀ ਆ, ਨਾਲੇ ਘਰ ਦਾ ਖਰਚਾ ਨਿਕਲਦਾ, ਨਾਲੇ ਆਪਣਾ ਵਿਹਲਾ ਸਮਾਂ ਟਾਈਮ ਪਾਸ।
ਹਾਂਜੀ। ਜੀ। ਘਰ ਦੇ ਮੰਨ ਗਏ ਸੀ ਜਦੋਂ ਇਹ ਕੰਮ ਬਾਰੇ ਤੁਸੀਂ ਗੱਲ ਕੀਤੀ ਹੈ? ਘਰੋਂ ਸਪੋਰਟ ਮਿਲਦੀ ਹੈ ਜੀ ਪੂਰੀ?
ਹਾਂਜੀ, ਸਾਨੂੰ ਸਪੋਰਟ ਪੂਰੀ ਮਿਲਦੀ ਆ। ਸਾਨੂੰ ਕਦੇ ਨਹੀਂ ਰੋਕਿਆ ਜਾਂਦਾ ਵੀ ਤੁਸੀਂ ਨਹੀਂ ਕੰਮ ਕਰਨਾ ਇਹ।
ਹਾਂਜੀ। ਜੀ, ਹਾਂਜੀ।
ਸਰ, ਮੇਰਾ ਨਾਮ ਪਰਮਪਾਲ ਕੌਰ।
ਹਾਂਜੀ।
ਪਿੰਡ ਪੰਜ ਗਰਾਈ ਖੁਰਦ।
ਜੀ।
ਹਾਂਜੀ।
ਭੈਣੇ, ਤੁਸੀਂ ਕਦੋਂ ਤੋਂ ਇਸ ਗਰੁੱਪ ਨਾਲ ਜੁੜੇ ਹੋਏ ਹੋ ਤੇ ਕੀ ਫਰਕ ਪਿਆ ਗਰੁੱਪ ਨਾਲ ਜੁੜ ਕੇ?
ਸਰ, ਸਾਨੂੰ 10 ਮਹੀਨੇ ਹੋ, ਸਾਡੇ ਕੰਮ ਵਧੀਆ ਚੱਲਦਾ ਗਾ ਸਾਰਾ। ਵਧੀਆ ਮਿਹਨਤ ਸਾਡੀ ਹੁੰਦੀ ਹੈ।
ਹਾਂਜੀ।
ਤੇ ਵਧੀਆ ਸਾਨੂੰ ਲੱਗਦਾ ਕੰਮ। ਪਹਿਲਾਂ ਅਸੀਂ ਘਰੇ ਕੰਮ ਕਰਕੇ ਸੁਬਾਹ ਸ਼ਾਮ ਵੀ ਦੁਪਹਿਰੇ ਅਸੀਂ ਵਿਹਲੇ ਹੁੰਦੇ ਸੀ।
ਹਾਂਜੀ।
ਹੁਣ ਅਸੀਂ ਸਰ ਵੀ ਆਪਦਾ ਕੰਮ ਵਧੀਆ ਇੱਥੇ ਚੱਲਦਾ ਸਾਡਾ, 5 ਘੰਟੇ ਅਸੀਂ ਕੰਮ ਕਰਦੇ ਹਾਂ ਸਰ ਅਸੀਂ।
ਵਧੀਆ ਸਾਡੀ ਮਿਹਨਤ, ਸਾਨੂੰ ਵਧੀਆ ਲੱਗਦਾ ਕੰਮ ਇਹ ਸਰ। ਹਰ ਭੈਣ ਵੀ ਇਹ ਕੰਮ ਕਰੇ ਤਾਂ 10-15 ਹਜ਼ਾਰ ਵਧੀਆ ਵੀ ਆਪਦਾ ਮਹੀਨੇ ਦਾ ਵੀ ਗੁਜ਼ਾਰਾ ਕਰ ਸਕਦੀ ਹੈ ਜੀ। ਹਾਂਜੀ।
ਹਾਂਜੀ।
ਮੇਰਾ ਨਾਮ ਜਸਪਾਲ ਆ।
ਹਾਂਜੀ।
ਪਿੰਡ ਪੰਜਗਰਾਈ।
ਹਾਂਜੀ।
ਖੁਰਦ, ਅਸੀਂ ਉਸ ਪਿੰਡ ਵਿੱਚ ਰਹਿਣ ਵਾਲੇ ਹਾਂ। ਮੈਂ ਖਜ਼ਾਨਚੀ ਹਾਂ ਇਸ ਗਰੁੱਪ ਦੀ।
ਜੀ।